ਕੀਤੀ ਉਹਦਾ ਮਕਸਦ ਜੀ?
ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਸਿਟੀ ਥਾਣੇ ਦੇ ਇੰਸਪੈਕਟਰ ਜਸਬੀਰ ਸਿੰਘ ਤੇ ਉਹਨਾਂ ਦੀ ਪਾਰਟੀ ਨੇ ਕੱਲ੍ਹ ਸਰਚ ਦਰਮਿਆਨ ਗੁਰਮੀਤ ਕੌਰ ਮੀਤੋ ਨਾਂ ਦੀ ਇੱਕ ਬਾਜੀਗਰ ਬਸਤੀ ਤੋਂ ਲੇਡੀ ਨੂੰ ਅਰੈਸਟ ਕੀਤਾ, ਜਿਨ੍ਹਾਂ ਤੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਫਰਦਰ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹਨਾਂ ਦੇ ਖਿਲਾਫ ਪਹਿਲਾਂ ਵੀ 6 ਪਰਚੇ ਦਰਜ ਹੈ ਇਹਦੇ ਕੋਲ, ਜਿਨ੍ਹਾਂ ਵਿੱਚੋਂ 4 ਐਨਡੀਪੀਐਸ ਐਕਟ ਦੇ ਔਰ 2 ਐਕਸਾਈਜ਼ ਐਕਟ ਦੇ ਪਰਚੇ ਦਰਜ ਨੇ। ਇਹ ਹੈਬਚੁਅਲ ਹੈ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਹੁਣ ਐਕਸ਼ਨ ਲੈ ਕੇ ਉਹਨੂੰ ਕਾਰਵਾਈ ਕੀਤੀ ਜਾਊਗੀ।
ਮਾਰਚ ਕੱਢਿਆ ਗਿਆ।
ਇਹ ਸਾਡੇ ਅਫਸਰਾਂ ਵੱਲੋਂ ਜਿਹੜੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਆਪਣੇ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਅਸੀਂ ਆਪਣੇ ਧੂਰੀ ਸਿਟੀ 'ਚ ਸਾਰੇ ਥਾਣਿਆਂ ਦੀ ਫੋਰਸ, ਏਆਰਪੀ ਔਰ ਨਾਲ ਐਸਐਚਓ ਸਾਹਿਬਾਨਾਂ ਨੂੰ ਲੈ ਕੇ ਫਲੈਗ ਮਾਰਚ ਕੀਤਾ, ਜਿਹਦੇ ਸੰਬੰਧੀ ਅਸੀਂ ਕੋਈ ਵੀ ਮਾੜੇ ਅਨਸਰਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਹੈਗੇ ਆ ਫਲੈਗ ਮਾਰਚ ਕੱਢਿਆ ਗਿਆ ਤੇ ਆਮ ਪਬਲਿਕ ਨੂੰ ਸੁਖਾਵਾਂ ਮਾਹੌਲ ਮਿਲੇ, ਇਸ ਕਰਕੇ ਜਿਹੜੇ ਹੈਗੇ ਨਾਕਾਬੰਦੀ ਵੀ ਅੱਜ ਸਵੇਰੇ ਵੀ ਕੀਤੀ ਔਰ ਸ਼ਾਮ ਨੂੰ ਵੀ। ਔਰ ਨਾਕਾਬੰਦੀ ਦਰਮਿਆਨ ਸਭ ਚੈਕਿੰਗ ਚੱਲ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਿਸਹੈਪਨਿੰਗ ਨਾ ਹੋ ਸਕੇ ਔਰ ਆਮ ਨਾਗਰਿਕ ਨੂੰ ਇੱਕ ਸੁਖਾਵਾਂ ਮਾਹੌਲ ਮਿਲ ਸਕੇ। ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ।
ਚੇਤਾਵਨੀ ਸਰ 26 ਜਨਵਰੀ ਦੀ।
ਮਾੜੇ ਅਨਸਰ ਇਸ ਤਰ੍ਹਾਂ ਜੀ ਵੀ ਜਿਹੜਾ ਪੁਲਿਸ ਦਾ ਲੀਗਲ ਐਕਸ਼ਨ ਹੈਗਾ, ਉਹਦੇ ਲਈ ਜਿਹੜਾ ਵੀ ਕੋਈ ਬੰਦਾ ਇਲੀਗਲ ਕੰਮ ਕਰੇਗਾ, ਉਹਨੂੰ ਤੇ ਚੇਤਾਵਨੀ ਵੀ ਹੈ ਤੇ ਹਰ ਤਰ੍ਹਾਂ ਦਾ ਉਹਨੂੰ ਸਖਤੀ ਨਾਲ ਲੀਗਲ ਵੇ ਨਾਲ ਉੱਤੇ ਐਕਸ਼ਨ ਕਰਕੇ ਉਹਨੂੰ ਕਾਰਵਾਈ ਕੀਤੀ ਜਾਵੇਗੀ।